ਮੇਰੀ ਗਵਾਹੀ ਇਹ ਆ ਵੀ ਮੈਂ ਬਹੁਤ ਵਿਪਤਾ ਆਈ, ਬਾਹਲੀ ਵਿਪਤਾ ਆਈ, ਮੈਂ ਦੱਸ ਨਹੀਂ ਸਕਦੀ, ਉਹ ਫਿਰ ਪਰਮੇਸ਼ਰ ਨੂੰ ਹੀ ਪਤਾ ਹੈ।
ਹਾਲੇਲੂਇਆ, ਹਾਲੇਲੂਇਆ। ਇਹ ਭੈਣ ਦਾ ਨਾਮ ਰਮਨ ਹੈ, ਪਿੰਡ ਧਰਮਕੋਟ ਤੋਂ ਆਏ ਆ। ਆਪਾਂ ਇਹਨਾਂ ਦੀ ਗਵਾਹੀ ਨੂੰ ਸੁਣਦੇ ਹਾਂ ਕਿ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਬਦਲਾਵ ਕੀਤਾ। Hallelujah, hallelujah.
ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਰਮਨਦੀਪ ਆ, ਮੈਂ ਧਰਮਕੋਟ ਤੋਂ ਆਈ ਹਾਂ। ਮੈਂ ਇੱਥੇ ਜਦੋਂ ਦੇ ਆਉਂਦੇ ਹਾਂ, ਅਸੀਂ ਦੂਜਾ ਵੀ ਹੁਣ ਬਿਲਕੁਲ ਠੀਕ ਹਾਂ। ਮੈਨੂੰ ਛਾਤੀ ਦੀ ਪ੍ਰੋਬਲਮ ਵੀ ਰਹਿੰਦੀ ਸੀਗੀ ਅਤੇ ਉਹ ਮੈਂ ਹੁਣ ਗੋਲੀ ਖਾਂਦੀ ਸੀ ਡੇਲੀ, ਅਤੇ ਹੁਣ ਮੈਂ ਹਟ ਗਈ ਹਾਂ ਅਤੇ ਮੈਨੂੰ ਵੀ ਫਰਕ ਪੈ ਗਿਆ ਇੱਥੇ ਆਉਣ ਨਾਲ। ਅਤੇ ਕੁਛ ਦਿਨਾਂ ਤੋਂ ਮੈਂ ਕਹਿੰਦੀ ਸੀ ਵੀ ਚੱਲ ਉਹ ਵੀ ਆ ਜਾਣ ਮੇਰੇ ਘਰ ਵਾਲਾ, ਅਤੇ ਉਹ ਆਏ ਨਹੀਂ ਸੀਗੇ। ਅਤੇ ਉੱਦਣ ਮੈਨੂੰ ਕਹਿੰਦੇ ਵੀ ਮੈਂ ਜਾਣਾ ਵਾ ਤੁਹਾਡੇ ਨਾਲ, ਵੀ ਮੈਂ ਪ੍ਰੇਅਰ ਕਰਾ ਕੇ ਆਉਣੀ ਆ, ਵੀ ਆਪਣਾ ਕੰਮ ਨਹੀਂ ਚੱਲਦਾ ਪਿਆ, ਮੇਰੇ ਕੰਮ ਨੂੰ ਮਨ ਨਹੀਂ ਕਰਦਾ। ਅਸੀਂ ਦੋਨੋਂ ਇੱਥੇ ਆਏ ਅਤੇ ਪ੍ਰੇਅਰ ਕਰਵਾਈ ਅਤੇ ਜਾਂਦਿਆਂ ਨੂੰ ਫੋਨ ਆ ਗਿਆ ਬੰਦਿਆਂ ਦਾ, ਕੰਮ ਸਾਡਾ ਬਹੁਤ ਵਧੀਆ ਚੱਲ ਪਿਆ। ਇਸ ਲਈ ਪ੍ਰਭੂ ਦਾ ਧੰਨਵਾਦ, ਪ੍ਰਭੂ ਦੇ ਦਾਸਾਂ ਦਾ ਧੰਨਵਾਦ।
ਹਾਲੇਲੂਇਆ, ਹਾਲੇਲੂਇਆ। ਸਾਡੀ ਜ਼ਿੰਦਗੀ 'ਚ ਆਇਆ ਏ ਮਹਾ ਅਭਿਸ਼ੇਕ ਯਹੋਵਾ ਦਾ। ਸਾਡੀ ਜ਼ਿੰਦਗੀ 'ਚ ਆਇਆ ਏ ਮਹਾ ਅਭਿਸ਼ੇਕ ਯਹੋਵਾ ਦਾ। Hallelujah, hallelujah, hallelujah. ਇਹ ਭੈਣ ਦਾ ਨਾਮ ਛੋਟੂ ਹੈ, ਇਹ ਪਿੰਡ ਧਰਮਕੋਟ ਤੋਂ ਆਇਆ। ਆਪਾਂ ਇਹਨਾਂ ਦੀ ਗਵਾਹੀ ਨੂੰ ਸੁਣਦੇ ਹਾਂ। ਹਾਲੇਲੂਇਆ,
ਹਾਲੇਲੂਇਆ। ਰੱਬ ਦੇ ਦਾਸਾਂ ਨੂੰ ਜੈ ਮਸੀਹ ਦੀ, ਮੇਰੀ ਕਲੀਸਿਆ ਨੂੰ ਸਾਰੀ ਨੂੰ ਜੈ ਮਸੀਹ ਦੀ। ਅਤੇ ਮੇਰੀ ਗਵਾਹੀ ਇਹ ਆ ਵੀ ਮੈਂ ਬਹੁਤ ਵਿਪਤਾ ਆਈ, ਬਾਹਲੀ ਵਿਪਤਾ ਆਈ, ਮੈਂ ਦੱਸ ਨਹੀਂ ਸਕਦੀ, ਉਹ ਫਿਰ ਪਰਮੇਸ਼ਰ ਨੂੰ ਹੀ ਪਤਾ ਹੈ ਜਿੰਨਾ ਮੈਨੂੰ ਦੁੱਖ ਵੱਡਾ ਸੀ। ਮੈਂ ਆਂਦੀ ਸੀ ਵੀ ਮੇਰੇ ਅੰਦਰ ਕੁਛ ਬਣ ਜੂਗਾ ਅਤੇ ਹੁਣ ਨਹੀਂ। ਮੈਂ ਕਿਹਾ ਹੇ ਪਰਮੇਸ਼ਰ, ਭਾਵੇਂ ਕੈਂਸਲ ਵੀ ਕਿਉਂ ਨਾ ਹੋਵੇ ਅਤੇ ਤੇਰੇ ਤੋਂ ਉੱਤੇ ਕੌਣ ਹੈ? ਮੈਂ ਇਹ ਦੁਆ ਕਹਿ ਕਹਿ ਕੇ ਕਰਦੀ ਰਹੀ, ਸੰਤਾਂ ਤੋਂ ਕਰਵਾਉਂਦੀ ਰਹੀ ਅਤੇ ਬਸ ਫਿਰ ਮੈਨੂੰ ਦਵਾਈ ਲੈਣ ਦੀ ਲੋੜ ਨਹੀਂ ਪਈ। ਹਫ਼ਤਾ ਬਹੁਤ ਮੈਨੂੰ ਦੁੱਖ ਦਿੱਤਾ, ਬਹੁਤ ਦੁੱਖ ਦਿੱਤਾ, ਪਰ ਮੇਰੇ ਪਰਮੇਸ਼ਰ ਨੇ ਮੈਨੂੰ ਬਚਾ ਲਿਆ, ਮੇਰੇ ਸੰਤਾਂ ਦੀਆਂ ਦੁਆਵਾਂ ਨੇ ਮੈਨੂੰ ਬਚਾ ਲਿਆ। ਧੰਨਵਾਦ ਇਹਨਾਂ ਦਾ ਅਤੇ ਧੰਨਵਾਦ ਪਰਮੇਸ਼ਰ ਦਾ, ਧੰਨਵਾਦ ਸਾਰੀ ਕਲੀਸਿਆ ਦਾ।
ਦੀ ਗਵਾਹੀ ਇਹ ਆ ਕਿ ਜਦੋਂ ਹੀ ਇਹਨਾਂ ਨੂੰ ਪੇਟ ਦੇ ਵਿੱਚ ਇਹਨਾਂ ਨੂੰ ਇਨਫੈਕਸ਼ਨ ਸੀਗੀ, ਇਹਨਾਂ ਨੂੰ ਇੱਕ ਹਫ਼ਤਾ ਪੇਟ ਦੇ ਵਿੱਚ ਇਨਫੈਕਸ਼ਨ ਰਹੀ ਸੀ। ਇਹਨਾਂ ਨੇ ਪ੍ਰਾਰਥਨਾ ਕਰਾਈ, ਇਹਨਾਂ ਨੇ ਫੋਨ ਕੀਤਾ, ਇਹ ਬੋਲਦੇ ਪਏ ਆ ਕਿ ਮੇਰਾ ਸਾਹ ਵੀ ਬੰਦ ਹੁੰਦਾ ਆ। ਹਾਲੇਲੂਇਆ। ਇਹਨਾਂ ਨੇ ਚੈੱਕ ਕਰਵਾਇਆ ਕਿ ਇਹਨਾਂ ਨੂੰ ਇਨਫੈਕਸ਼ਨ ਆਈ ਸੀਗੀ। ਜਦੋਂ ਹੀ ਇਹਨਾਂ ਨੇ ਦਾਸਾਂ ਨੂੰ ਫੋਨ ਕੀਤਾ ਆ, ਇਹ ਲਗਾਤਾਰ ਕੰਟੀਨਿਊ ਪ੍ਰਾਰਥਨਾ ਕਰਵਾਉਂਦੇ ਰਹੇ ਆ ਤੇ ਇਹਨਾਂ ਨੂੰ ਕਿਹਾ ਵੀ ਤੁਸੀਂ ਜਿੱਥੇ ਤੁਹਾਡੇ ਇਨਫੈਕਸ਼ਨ ਆ, ਤੁਸੀਂ ਮਹਾਅਭਿਸ਼ੇਕ ਲਾਉਂਦੇ ਰਹੋ, ਤੁਸੀਂ ਜਲਦੀ ਆਜ਼ਾਦ ਹੋ ਜਾਵੋਗੇ। ਹਾਲੇਲੂਇਆ। ਇਹਨਾਂ ਨੇ ਦੂਸਰੇ ਦਿਨ ਫੇਰ ਕਾਲ ਆਈ ਆ ਕਿ ਬੋਲਦੇ ਪਏ ਆ ਕਿ ਪਾਸਟਰ ਜੀ, ਹੁਣ ਮੈਂ ਬਹੁਤ ਵਧੀਆ ਵਾਂ, ਮੈਨੂੰ ਕੋਈ ਇਨਫੈਕਸ਼ਨ ਨਹੀਂ ਹੈਗੀ, ਕੋਈ ਮੈਨੂੰ ਅੰਦਰ ਜਲਨ ਨਹੀਂ ਹੁੰਦੀ ਪਈ। ਮੈਂ ਸਭ ਕੁਝ ਪਰਮੇਸ਼ਰ ਨੂੰ ਦਿੰਦੀ ਹਾਂ ਔਰ ਪਰਮੇਸ਼ਰ ਦੇ ਦਾਸਾਂ ਦਾ ਧੰਨਵਾਦ ਕਰਦੀ ਹਾਂ ਔਰ ਆਪਣੇ ਸੰਤਾਂ ਦਾ ਧੰਨਵਾਦ ਕਰਦੀ ਹਾਂ ਔਰ ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ। Hallelujah, hallelujah. ਸਾਡੀ ਜ਼ਿੰਦਗੀ 'ਚ ਆਇਆ ਏ ਮਹਾ ਅਭਿਸ਼ੇਕ ਯਹੋਵਾ ਦਾ। ਸਾਡੀ ਜ਼ਿੰਦਗੀ 'ਚ ਆਇਆ ਏ ਮਹਾ ਅਭਿਸ਼ੇਕ ਯਹੋਵਾ ਦਾ। ਮਹਾ Maha Abhishek, maha Abhishek ਆ ਗਿਆ। Maha Abhishek, Maha Abhishek, Maha Abhishek ਆ ਗਿਆ। Hallelujah, hallelujah.